ਜਿਵੇਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਰੀਂ ਆ, ਚੌਂਤੀ ਸਾਲ ਹੋ ਗਏ, ਗੁਰਦੀਪ ਸਿੰਘ ਖਹਿਰਾ ਤੀਹ ਸਾਲ ਹੋ ਗਏ, ਜਗਤਾਰ ਸਿੰਘ ਹਵਾਰਾ ਮਤਲਬ ਉਨੱਤੀ ਸਾਲ ਹੋ ਗਏ। ਇਸ ਤਰ੍ਹਾਂ ਲਗਭਗ ਛੱਬੀ ਇਸ ਤਰ੍ਹਾਂ ਦੇ ਬੰਦੇ ਆ ਜਿਨ੍ਹਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਹੋਈਆਂ। ਪਟਿਆਲੇ ਸੀਬੀਆਈ ਕੋਰਟ ਨੇ ਚਾਰ ਪੁਲਿਸ ਅਧਿਕਾਰੀਆਂ ਨੂੰ ਉਮਰ ਕੈਦ ਦੀ ਜਿਹੜੀ ਸਜ਼ਾ ਸੁਣਾਈ ਸੀ, ਕੋਈ ਢਾਈ ਸਾਲ ਬਾਅਦ ਛੱਡਤਾ, ਕੋਈ ਤਿੰਨ ਸਾਲ ਬਾਅਦ ਛੱਡਤਾ, ਉਹਨਾਂ ਦੀ ਉਮਰ ਕੈਦ ਜਿਹੜੀ ਇੱਦਾਂ ਪੂਰੀ ਕਰ ਦਿੱਤੀ ਗਈ। ਜਾਣ ਬੁੱਝ ਕੇ ਬੰਦਿਆਂ ਨੂੰ ਦਹਾਕਿਆਂ ਬੱਧੀ ਜੇਲ੍ਹਾਂ ਜਿਹੜਾ ਹੈਗਾ ਸਾੜਿਆ ਜਾ ਰਿਹਾ ਹੈਗਾ। ਦਵਿੰਦਰਪਾਲ ਭੁੱਲਰ ਹੋਰਾਂ ਦੇ ਮਾਮਲੇ ਦੇ ਵਿੱਚ, ਗੁਰਦੀਪ ਸਿੰਘ ਖਹਿਰੇ ਹੋਰਾਂ ਦੇ ਮਾਮਲੇ ਦੇ ਵਿੱਚ, ਗੁਰੂ ਨਾਨਕ ਦੇਵ ਜੀ ਦੇ ਸਾਢੇ ਪੰਜ ਸੌ ਸਾਲਾ ਜਨਮ ਦਿਹਾੜੇ ਤੇ ਇਹਨਾਂ ਨੂੰ ਰਿਹਾ ਕਰਨ ਦਾ ਨੋਟੀਫਿਕੇਸ਼ਨ ਕੇਂਦਰ ਸਰਕਾਰ ਕਰ ਚੁੱਕੀ ਆ, ਇਹਦੇ ਬਾਵਜੂਦ ਵੀ ਜਿਹੜੇ ਜੇਲ੍ਹਾਂ 'ਚ ਉਹ ਨਹੀਂ ਛੱਡੇ ਗਏ। ਤੇ ਜਿਹੜੀ ਇਹ ਲਗਾਤਾਰ ਵਧੀਕੀ ਹੋ ਰਹੀ ਆ, ਇਹਦੇ ਖਿਲਾਫ ਆਵਾਜ਼ ਅਸੀਂ ਜਿਹੜੀ ਬੁਲੰਦ ਆ ਉਹ ਕਰ ਰਹੇ ਹਾਂ।
ਤੁਹਾਡੇ ਤੇ ਇੱਕ ਲਗਾਤਾਰ ਇਹ ਟਾਰਗੇਟ ਕੀਤਾ ਜਾਂਦਾ ਹੈ ਕਿ ਕਾਮਰੇਡ ਨੇ, ਸਿੱਖ ਵਿਰੋਧੀ ਨੇ, ਇਹ ਨੇ। ਤੁਸੀਂ ਹੁਣ ਜਾ ਰਹੇ ਹੋ ਉਹਨਾਂ ਦੀ ਗੱਲ ਕਰਨ ਜਿਹੜੇ ਸਿੱਖ ਕੈਦੀ ਨੇ, ਜਿਨ੍ਹਾਂ ਨੇ ਸਜ਼ਾਵਾਂ ਕੱਟੀਆਂ।
ਉਹ ਭਾਵੇਂ ਕਿਸੇ ਧਰਮ ਦੇ ਆ, ਕਿਸੇ ਸਿਆਸੀ ਵਿਚਾਰਧਾਰਾ ਦੇ ਆ, ਉਹਨਾਂ ਦੇ ਮਨੁੱਖੀ ਅਧਿਕਾਰ ਤਾਂ ਜਿਹੜੇ ਉਹ ਹੈਗੇ ਆ ਨਾ, ਠੀਕ ਆ। ਇਸ ਕਰਕੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਵੇ ਤੇ ਕਮਿਊਨਿਸਟ ਬੋਲਣ ਨਾ, ਇਹ ਤਾਂ ਕਿਸੇ ਵੀ ਤਰੀਕੇ ਨਾਲ ਜਿਹੜਾ ਵਾਜਬ ਨਹੀਂ ਹੈਗਾ।
ਬਲਵੰਤ ਸਿੰਘ ਰਾਜੋਆਣਾ ਦਾ ਮਾਮਲਾ ਹੋਇਆ ਤਾਂ ਉਸ ਤੇ ਅਮਿਤ ਸ਼ਾਹ ਇੱਕ ਕਮੈਂਟ ਕਰਦੇ ਨੇ ਕਿ ਇਹਨਾਂ ਲੋਕਾਂ ਨੂੰ ਆਪਣੇ ਕੀਤੇ ਤੇ ਪਛਤਾਵਾ ਨਹੀਂ, ਜੇ ਕੀਤੇ ਤੇ ਪਛਤਾਵਾ ਹੁੰਦਾ ਤਾਂ ਕੋਈ ਸੋਚਿਆ ਜਾ ਸਕਦਾ। ਕੀ ਇਸ ਆਧਾਰ ਤੇ ਬੰਦੇ ਨੂੰ ਬਾਹਰ ਨਹੀਂ ਕੱਢਿਆ ਜਾਣਾ ਚਾਹੀਦਾ?
ਪਛਤਾਵਾ ਕਰਾਉਣਾ ਕਿਹੜਾ ਕਾਨੂੰਨ ਆ? ਇਹ ਕਿਹੜੇ ਕਾਨੂੰਨ 'ਚ ਲਿਖਿਆ ਹੋਇਆ? ਜਦੋਂ ਤੁਸੀਂ ਬੰਦੇ ਨੂੰ ਉਮਰ ਕੈਦ ਦੀ ਸਜ਼ਾ ਦੇਤੀ, ਬੰਦੇ ਤੀਹ ਤੀਹ ਸਾਲ ਤੋਂ ਜੇਲ੍ਹਾਂ ਦੇ ਵਿੱਚ ਨੇ, ਤੇ ਫਿਰ ਤੁਸੀਂ ਕਹਿੰਦੇ ਕਿ ਉਹਨੂੰ ਪਛਤਾਵਾ ਨਹੀਂ। ਪਛਤਾਵਾ ਕਿਹੜੇ ਕਾਨੂੰਨ ਦੀ ਕਿਤਾਬ 'ਚ ਹੈਗਾ?
ਉਹ ਇੱਕ ਗੱਲ ਦਾ ਤਰਕ ਇਹ ਵੀ ਦਿੰਦੇ ਨੇ ਕਿ ਜੇ ਇਹ ਲੋਕ ਬਾਹਰ ਆਉਂਦੇ ਨੇ ਤਾਂ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਵੇਗੀ। ਤੁਸੀਂ ਇਹਨੂੰ ਕੀ ਮੰਨਦੇ ਹੋ?
ਇਹ ਇਹ ਕਿੱਧਰ ਦਾ ਨਿਆਂ ਹੈਗਾ ਵੀ ਵੀ ਬਾਹਰ ਆਉਣ ਤੇ ਖਤਰਾ ਹੋ ਜਾਊਗਾ? ਤੇ ਬਾਹਰ ਮਾਹੌਲ ਠੀਕ ਰੱਖਣ ਦੀ ਜ਼ਿੰਮੇਵਾਰੀ ਤਾਂ ਜਿਹੜੀ ਹੈਗੀ ਆ ਸਟੇਟ ਦੀ ਹੈ ਨਾ, ਜਿਹੜਾ ਕੋਈ ਬੰਦਾ ਜੇਲ੍ਹ 'ਚ ਆ ਉਹਦੀ ਜ਼ਿੰਮੇਵਾਰੀ ਥੋੜ੍ਹਾ ਹੈਗੀ ਆ। ਜੇ ਤੁਸੀਂ ਹੁਣ ਮੰਨ ਲਓ ਆਪਾਂ ਜਗਤਾਰ ਸਿੰਘ ਹਵਾਰੇ ਦੀ ਗੱਲ ਕਰ ਲਈਏ ਵੀ ਸੱਠ ਪੈਂਹਠ ਪਿੰਡਾਂ ਦੀਆਂ ਪੰਚਾਇਤਾਂ ਨੇ ਪੰਚਾਇਤਨਾਮੇ ਲਿਖ ਕੇ ਦਿੱਤੇ ਹੋਏ ਵੀ ਇਹਨੂੰ ਘੱਟੋ ਘੱਟ ਪੈਰੋਲ ਤਾਂ ਜਿਹੜੀ ਹੈਗੀ ਤੁਸੀਂ ਦਿਓ, ਪੈਰੋਲ ਵੀ ਜਿਹੜੀ ਨਹੀਂ ਦਿੱਤੀ ਜਾ ਰਹੀ। ਜਿਹੜੇ ਆਰ ਐਸ ਐਸ ਦੀ ਜਿਹੜੀ ਸਰਕਾਰ ਹੈਗੀ, ਜਿਹੜਾ ਉਹਦਾ ਏਜੰਡਾ ਹੈਗਾ ਇਸ ਮੁਲਕ ਨੂੰ ਹਿੰਦੀ ਹਿੰਦੂ ਹਿੰਦੁਸਤਾਨ ਬਣਾਉਣ ਦਾ, ਜਿਹੜੇ ਉਹਦੇ ਏਜੰਡੇ ਨਾਲ ਨਹੀਂ ਸਹਿਮਤ ਗੇ ਉਹਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਜਿਹੜੀ ਸਿੱਟ ਰਹੀ ਹੈਗੀ ਆ। ਤੇ ਜੇ ਇਸ ਮੁਲਕ ਦਾ ਪ੍ਰਬੰਧ ਇਹ ਮੰਨਦਾ ਹੈਗਾ ਕਿ ਉਹਨੇ ਅਪਰਾਧ ਕੀਤਾ ਤੇ ਉਹਨੂੰ ਸਜ਼ਾ ਦੇ ਕੇ ਉਸ ਤੋਂ ਬਾਅਦ ਦਸ ਦਸ ਸਾਲ, ਬਾਰਾਂ ਬਾਰਾਂ ਸਾਲ ਫਿਰ ਵੀ ਨਜਾਇਜ਼ ਜੇਲ੍ਹਾਂ 'ਚ ਸਾੜੀ ਰੱਖਣਾ, ਇਹ ਕਿਸੇ ਵੀ ਤਰ੍ਹਾਂ ਦਾ ਜਿਹੜੀ ਹੈਗੀ ਆ ਇਹ ਇਹ ਨਿਆਂ ਨਹੀਂ ਹੈਗਾ। ਜਿੰਨੇ ਬੰਦੇ ਆ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਭਾਵੇਂ ਉਹ ਸਿੱਖ ਕੈਦੀ ਆ, ਭਾਵੇਂ ਉਹ ਉਮਰ ਖਾਲਿਦ ਆ, ਭਾਵੇਂ ਉਹ ਸੋਨਮ ਵਾਂਗਚੁੱਕ ਆ, ਭਾਵੇਂ ਅਰਬਨ ਨਕਸਲ ਕਹਿ ਕੇ ਬੰਦੇ ਜੇਲ੍ਹਾਂ 'ਚ ਸਿੱਟੇ ਹੈਗੇ ਆ, ਭਾਵੇਂ ਲੇਖਕ ਆ, ਪੱਤਰਕਾਰ ਆ, ਜਿੰਦੇ ਵੀ ਮਨੁੱਖੀ ਅਧਿਕਾਰਾਂ ਤੇ ਆ ਦੀ ਉਲੰਘਣਾ ਕੀਤੀ ਆ ਇਹ ਸਰਕਾਰ ਨੇ ਤੇ ਜੇਲ੍ਹਾਂ 'ਚ ਸਿੱਟੇ ਆ, ਉਹਨਾਂ ਸਾਰਿਆਂ ਦੀ ਰਿਹਾਈ ਲਈ ਆਵਾਜ਼ ਬੁਲੰਦ ਕਰਨਾ ਸਾਡਾ ਜਿਹੜਾ ਫਰਜ਼ ਆ ਔਰ ਅਸੀਂ ਆਪਣਾ ਫਰਜ਼ ਅਦਾ ਕਰ ਰਹੇ ਹਾਂ।
ਬੰਦੀ ਸਿੰਘਾਂ ਦੀ ਅਤੇ ਸਿਆਸੀ ਕੈਦੀਆਂ ਦੀ ਰਿਹਾਈ ਲਈ ਪੰਦਰਾਂ ਤਰੀਕ ਨੂੰ ਬੰਦੀ ਸਿੰਘਾਂ ਦੇ ਹੱਕ ਵਿੱਚ ਲੱਗਿਆ ਮੋਰਚਾ ਤੇ ਨਾਲ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦਿੱਲੀ ਜਾ ਰਹੀਆਂ ਨੇ। ਪੰਦਰਾਂ ਤਰੀਕ ਤੇ ਉੱਥੇ ਪ੍ਰਦਰਸ਼ਨ ਹੋਣਾ, ਚੌਦਾਂ ਤਰੀਕ ਤੋਂ ਪੰਜਾਬ ਨੂੰ ਚਾਲੇ ਪਾਉਣੇ ਆ। ਉੱਥੇ ਇਸ ਪ੍ਰਦਰਸ਼ਨ ਦਾ ਮੁੱਖ ਮਕਸਦ ਕੀ ਹੋਵੇਗਾ ਤੇ ਕਿਸਾਨ ਜਥੇਬੰਦੀਆਂ ਨੇ ਫੈਸਲਾ ਕਿਵੇਂ ਲਿਆ, ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ ਬਾਈ ਰਜਿੰਦਰ ਨੇ। ਬਾਈ, ਕੀ ਆ ਪੂਰਾ ਪ੍ਰੋਗਰਾਮ, ਕੀ ਹੈ ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਆ ਉਹਦਾ ਲੰਮੇ ਸਮੇਂ ਤੋਂ ਉੱਥੇ ਮੋਰਚਾ ਚੱਲ ਰਿਹਾ, ਹੁਣ ਦਿੱਲੀ ਜਾਣ ਦੀਆਂ ਤਿਆਰੀਆਂ, ਕਿਹੜੀ ਕਿਹਦੀ ਗੱਲ ਹੋਵੇਗੀ ਉੱਥੇ? ਬੰਦੀ ਸਿੰਘਾਂ ਦੀ ਗੱਲ ਹੋਵੇਗੀ, ਬੰਦੀ ਸਿੰਘਾਂ ਦੇ ਨਾਲ ਹੋਰ ਕਿਹੜੇ ਜਿਹੜੇ ਆ ਕੈਦੀਆਂ ਦੀ ਉੱਥੇ ਜਿਹੜੀ ਗੱਲ ਹੋਣੀ ਹੈ ਰਿਹਾਈ ਨੂੰ ਲੈ ਕੇ?
ਪਹਿਲਾਂ ਤਾਂ ਮਨਿੰਦਰ ਜੀ, ਜਿਹੜਾ ਪ੍ਰੋਗਰਾਮ ਆ ਕਿ ਕੌਮੀ ਇਨਸਾਫ ਮੋਰਚੇ ਦੀ ਇਹ ਕਾਲ ਆ ਕਿ ਪੰਦਰਾਂ ਨਵੰਬਰ ਨੂੰ ਜੰਤਰ ਮੰਤਰ ਤੇ ਧਰਨਾ ਪ੍ਰਦਰਸ਼ਨ ਕਰਕੇ ਪ੍ਰਧਾਨ ਮੰਤਰੀ ਦੇ ਨਾਮ ਜਿਹੜਾ ਮੰਗ ਪੱਤਰ ਦੇਣਾ। ਚੌਦਾਂ ਨਵੰਬਰ ਨੂੰ ਗਿਆਰਾਂ ਵਜੇ ਰਾਜਪੁਰੇ ਤੋਂ ਤੁਰਨਾ ਹੈਗਾ, ਸ਼ੰਭੂ ਰਾਹੀਂ ਜਿਹੜਾ ਹੈਗਾ ਦਿੱਲੀ ਵੱਲ ਵਧਣਾ ਹੈਗਾ। ਜੇ ਉਹ ਦਿੱਲੀ ਜਾਣ ਦਿੰਦੇ ਆ ਫਿਰ ਚੌਦਾਂ ਰਾਤ ਨੂੰ ਦਿੱਲੀ ਪਹੁੰਚਾਂਗੇ, ਪੰਦਰਾਂ ਨੂੰ ਉੱਥੇ ਧਰਨਾ ਲਾਵਾਂਗੇ। ਜੇ ਰੋਕਦੇ ਆ ਤੇ ਫਿਰ ਚੌਦਾਂ ਨੂੰ ਜਿਹੜਾ ਹੈਗਾ ਉੱਥੇ ਸ਼ੰਭੂ ਜਿਹੜਾ ਹੈਗਾ ਸ਼ਾਮ ਤੱਕ ਜਿਹੜਾ ਧਰਨਾ ਹੈਗਾ ਚੱਲੇਗਾ। ਜਿਹੜੀ ਇਹਦੀ ਮੰਗ ਆ ਕਿ ਜਿੰਨੇ ਵੀ ਸਿਆਸੀ ਕੈਦੀ ਆ, ਉਹ ਭਾਵੇਂ ਸਿੱਖ ਕੈਦੀ ਆ, ਭਾਵੇਂ ਹੋਰ ਜਿਹੜੇ ਮੋਦੀ ਸਰਕਾਰ ਨੇ ਲੇਖਕ, ਪੱਤਰਕਾਰ, ਬੁੱਧੀਜੀਵੀ ਜੇਲ੍ਹਾਂ 'ਚ ਸਿੱਟੇ ਆ ਉਹ ਨੇ, ਜਿੰਨੇ ਵੀ ਸਿਆਸੀ ਬੰਦੀ ਆ ਕਿ ਉਹਨਾਂ ਦੀ ਫੌਰੀ ਜਿਹੜੀ ਰਿਹਾਈ ਹੈਗੀ ਆ ਉਹ ਹੋਣੀ ਚਾਹੀਦੀ ਹੈਗੀ ਆ। ਇਸ ਮੁਲਕ ਦੇ ਵਿੱਚ ਕਿਹਾ ਇਹ ਜਾਂਦਾ ਕਿ ਸਾਰੇ ਬੰਦੇ ਕਾਨੂੰਨ ਦੇ ਸਾਹਮਣੇ ਆ, ਪਰ ਬਹੁਤ ਸਾਰੇ ਬੰਦੇ ਜਿਹੜੇ ਹੈਗੇ ਆ ਉਹ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਨੇ। ਜਿਵੇਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਰੀ ਆ, ਚੌਂਤੀ ਸਾਲ ਹੋ ਗਏ, ਗੁਰਦੀਪ ਸਿੰਘ ਖਹਿਰਾ ਤੀਹ ਸਾਲ ਹੋ ਗਏ, ਜਗਤਾਰ ਸਿੰਘ ਹਵਾਰਾ ਮਤਲਬ ਉਨੱਤੀ ਸਾਲ ਹੋ ਗਏ। ਇਸ ਤਰ੍ਹਾਂ ਲਗਭਗ ਛੱਬੀ ਇਸ ਤਰ੍ਹਾਂ ਦੇ ਬੰਦੇ ਆ ਜਿਨ੍ਹਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਹੋਈਆਂ ਤੇ ਦੋ ਦਹਾਕੇ ਤਿੰਨ ਦਹਾਕੇ ਤੱਕ ਹੋ ਗਏ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਹੈਗੇ ਆ। ਆਮ ਤੌਰ ਤੇ ਕੀ ਹੈਗਾ ਕਿ ਜਿਵੇਂ ਉਮਰ ਕੈਦ ਦੀ ਸਜ਼ਾ ਹੋ ਗਈ, ਇਹਦੇ ਬਾਰੇ ਕੋਈ ਇਸ ਤਰ੍ਹਾਂ ਨਹੀਂ ਹੈਗਾ, ਜਨਰਲੀ ਮੰਨਿਆ ਜਾਂਦਾ ਵੀ ਚੌਦਾਂ ਕੁ ਸਾਲ ਜੇ ਇੱਕ ਬੰਦੇ ਨੇ ਭੁਗਤ ਲਈ। ਪੰਜਾਬ ਦੀਆਂ ਜੇਲ੍ਹਾਂ 'ਚ ਸਾਢੇ ਨੌ ਸਾਲ ਭੁਗਤ ਲਈ ਤਾਂ ਉਹਦਾ ਨਕਸ਼ਾ ਜਿਹੜਾ ਹੈਗਾ ਉਹ ਤੁਰ ਜਾਂਦਾ ਹੈਗਾ। ਟਾਡਾ ਦੇ ਵਿੱਚ ਸੀਗਾ ਕਿ ਚੌਦਾਂ ਸਾਲ, ਬਾਕੀ ਮਾਫੀਆਂ ਵਾਲਾ ਪਾ ਕੇ ਲਗਭਗ ਵੀਹ ਸਾਲ ਦੇ ਕਰੀਬ ਜਿਹੜਾ ਇਹ ਮੰਨਿਆ ਜਾਂਦਾ ਸੀਗਾ। ਪਰ ਜਿਹੜੇ ਬੰਦਿਆਂ ਨੂੰ ਤੀਹ ਤੀਹ ਸਾਲ ਹੋ ਗਏ ਹੈਗੇ, ਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਵੀ ਕਹਿੰਦਾ ਕਿ ਜੇ ਪੱਚੀ ਸਾਲ ਤੋਂ ਵੱਧ ਬੰਦੇ ਨੇ ਜੇਲ੍ਹ 'ਚ ਰਹਿ ਲਿਆ, ਜੇ ਕੋਈ ਹੀਨੀਅਸ ਕ੍ਰਾਈਮ ਵੀ ਕੀਤਾ ਹੈਗਾ ਤੇ ਉਹਦੀ ਜਿਹੜੀ ਰਿਹਾਈ ਹੈਗੀ ਆ ਉਹ ਬਣਦੀ ਹੈਗੀ ਆ। ਪਰ ਇਹਦੇ ਨਾਲ ਹੀ ਕਿ ਇਹਦੇ ਵਾਸਤੇ ਜਿਹੜਾ ਕਹਿੰਦੇ ਕਿ ਕਾਨੂੰਨ ਦੀ ਨਿਗਾਹ 'ਚ ਸਾਰੇ ਜਿਹੜੇ ਹੈਗੇ ਆ ਉਹ ਬਰਾਬਰ ਨੇ, ਜਦ ਕਿ ਹਕੀਕਤ ਇਹ ਆ ਕਿ ਕਾਨੂੰਨ ਦੀ ਨਿਗਾਹ 'ਚ ਸਾਰੇ ਬਰਾਬਰ ਨਹੀਂ ਹੈ। ਇਸ ਮੁਲਕ ਦਾ ਰਾਜ ਪ੍ਰਬੰਧ ਜਿਹੜਾ ਹੈਗਾ ਉਹ ਆਪਣੇ ਇਹ ਸਿਆਸੀ ਤੌਰ ਤੇ ਫੈਸਲਾ ਜਿਹੜਾ ਹੈਗਾ ਕਰਦਾ ਹੈਗਾ। ਹੁਣ ਬਹੁਤ ਸਾਰੇ ਪੁਲਿਸ ਵਾਲੇ ਜਿਨ੍ਹਾਂ ਨੇ ਬੇਗੁਨਾਹਾਂ ਤੇ ਅੱਤਿਆਚਾਰ ਕੀਤਾ, ਕਤਲ ਤੱਕ ਕੀਤੇ, ਸੀਬੀਆਈ ਦੀਆਂ ਅਦਾਲਤਾਂ ਨੇ ਉਮਰ ਕੈਦ ਦੀ ਸਜ਼ਾ ਦਿੱਤੀ। ਹੁਣ ਪਟਿਆਲੇ ਸੀਬੀਆਈ ਕੋਰਟ ਨੇ ਚਾਰ ਪੁਲਿਸ ਅਧਿਕਾਰੀਆਂ ਨੂੰ ਉਮਰ ਕੈਦ ਦੀ ਜਿਹੜੀ ਸਜ਼ਾ ਸੁਣਾਈ ਸੀ, ਕੋਈ ਢਾਈ ਸਾਲ ਬਾਅਦ ਛੱਡਤਾ, ਕੋਈ ਤਿੰਨ ਸਾਲ ਬਾਅਦ ਛੱਡਤਾ, ਉਹਨਾਂ ਦੀ ਉਮਰ ਕੈਦ ਜਿਹੜੀ ਇੱਦਾਂ ਪੂਰੀ ਕਰ ਦਿੱਤੀ ਗਈ। ਯਾਨੀ ਕਿ ਇਹ ਸਰਕਾਰ ਦੀ ਜੇ ਜਿਹੜੀ ਸਰਕਾਰ ਦੀ ਜੇਲ੍ਹ 'ਚ ਬੰਦੇ ਬੰਦ ਨੇ, ਉਹ ਸਰਕਾਰ ਦੀ ਇੱਛਾ ਕਿ ਉਹਨਾਂ ਨੂੰ ਜਦੋਂ ਮਰਜ਼ੀ ਜਿਹੜੀ ਹੈਗੀ ਆ ਉਹ ਛੱਡ ਸਕਦੀ ਹੈਗੀ ਆ। ਇਹਦੇ 'ਚ ਕੋਈ ਕਿਸੇ ਤਰ੍ਹਾਂ ਦਾ ਕਾਨੂੰਨੀ ਅੜਿੱਕਾ ਜਿਹੜਾ ਉਹ ਨਹੀਂਗਾ। ਜਾਣਬੁੱਝ ਕੇ ਬੰਦਿਆਂ ਨੂੰ ਦਹਾਕਿਆਂ ਬੱਧੀ ਜੇਲ੍ਹਾਂ ਜਿਹੜਾ ਹੈਗਾ ਸਾੜਿਆ ਜਾ ਰਿਹਾ ਹੈਗਾ। ਇਸ ਬੇਇਨਸਾਫੀ ਦੇ ਖਿਲਾਫ ਕਿ ਹਰ ਇੱਕ ਬੰਦੇ ਦਾ ਮਨੁੱਖੀ ਅਧਿਕਾਰ ਉਹ ਹੈਗਾ, ਉਹ ਕਿਸੇ ਵੀ ਵਿਚਾਰਧਾਰਾ ਦਾ ਹੈਗਾ, ਕਿਸੇ ਵੀ ਖਿੱਤੇ ਦਾ ਹੈਗਾ, ਜੇ ਉਹਦੇ ਮਤਲਬ ਉਹ ਆਪਣੇ ਕਿਸੇ ਵੀ ਤਰ੍ਹਾਂ ਦਾ ਸਿਆਸੀ ਉਦੇਸ਼ ਆ ਉਹਦੇ ਲਈ ਕੰਮ ਕਰਦੇ ਆ, ਜੇ ਇਸ ਮੁਲਕ ਦਾ ਪ੍ਰਬੰਧ ਇਹ ਮੰਨਦਾ ਹੈਗਾ ਕਿ ਉਹਨੇ ਅਪਰਾਧ ਕੀਤਾ ਤੇ ਉਹਨੂੰ ਸਜ਼ਾ ਦੇ ਕੇ ਉਸ ਤੋਂ ਬਾਅਦ ਦਸ ਦਸ ਸਾਲ, ਬਾਰਾਂ ਬਾਰਾਂ ਸਾਲ ਫਿਰ ਵੀ ਨਜਾਇਜ਼ ਜੇਲ੍ਹਾਂ 'ਚ ਸਾੜੀ ਰੱਖਣਾ, ਇਹ ਕਿਸੇ ਵੀ ਤਰ੍ਹਾਂ ਦਾ ਜਿਹੜੀ ਹੈਗੀ ਆ ਇਹ ਇਹ ਨਿਆਂ ਨਹੀਂ ਹੈਗਾ। ਇਸ ਬੇਇਨਸਾਫੀ ਦੇ ਖਿਲਾਫ ਜਿਹੜਾ ਇਹ ਸੰਘਰਸ਼ ਚੱਲ ਰਿਹਾ, ਕਿਰਤੀ ਕਿਸਾਨ ਯੂਨੀਅਨ ਦਾ ਡਟਵੀਂ ਹਮਾਇਤ ਕਰਦੀ ਆ ਤੇ ਹਰ ਤਰ੍ਹਾਂ ਦੇ ਸਿਆਸੀ ਕੈਦੀ, ਸਜ਼ਾਵਾਂ ਪੂਰੀਆਂ ਕਰ ਚੁੱਕੇ ਜਿਹੜੇ ਹੈਗੇ ਆ ਸਿੱਖ ਕੈਦੀ, ਉਹਨਾਂ ਦੀਆਂ ਜਿਹੜੀਆਂ ਸਜ਼ਾਵਾਂ ਨੇ ਮਾਫ ਹੋਣ, ਇਹਦੇ ਵਾਸਤੇ ਅਸੀਂ ਇਸ ਅੰਦੋਲਨ ਦਾ ਜਿਹੜਾ ਡਟਵੀਂ ਹਮਾਇਤ ਹੈਗੀ ਆ ਉਹ ਕਰ ਰਹੇ ਹੈਗੇ ਆ। ਤੁਸੀਂ ਹੁਣ ਇਹਨਾਂ ਦਿਨਾਂ 'ਚ ਹੀ ਦੇਖ ਲਓ ਕਿ ਉਮਰ ਖਾਲਿਦ ਦਾ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ। ਪੰਜ ਸਾਲ ਤੇ ਪੰਜ ਮਹੀਨੇ ਹੋ ਗਏ ਉਮਰ ਖਾਲਿਦ ਇੱਕ ਜਿਹੜਾ ਜੇ ਐਨ you university the P H D ਦਾ ਵਧਿਆ, ਪੀ ਐਚ ਡੀ ਉਹਨੇ ਕਰਤੀ ਆ, ਕਰ ਲਈ, ਸਬਮਿਟ ਕਰਾਤਾ ਆਪਣਾ ਥੀਸਿਸ। ਹੁਣ ਉਹ ਬੰਦੇ ਦੇ ਖਿਲਾਫ ਕੋਈ ਚਲਾਨ ਨਹੀਂ, ਮਤਲਬ ਕੋਈ ਟ੍ਰਾਇਲ ਨਹੀਂ ਚਲਾਇਆ ਜਾ ਰਿਹਾ। ਪੰਜ ਸਾਲ ਤੇ ਪੰਜ ਮਹੀਨੇ ਹੋ ਗਏ ਆ, ਉਹ ਜੇਲ੍ਹਾਂ 'ਚ ਜੇਲ੍ਹਾਂ 'ਚ ਸੜ ਰਿਹਾ ਹੈਗਾ ਸ਼ਾਰਜੀਲ ਇਮਾਮ ਤੇ ਹੋਰ ਸਾਥੀ, ਤੇ ਉਹਦੇ ਬਾਰੇ ਸੁਪਰੀਮ ਕੋਰਟ 'ਚ ਲਗਾਤਾਰ ਬਹਿਸ ਚੱਲ ਰਹੀ ਹੈ ਤੇ ਉਹਦੀ ਜ਼ਮਾਨਤ ਜਿਹੜੀ ਹੈਗੀ ਆ ਉਹ ਨਹੀਂ ਹੋ ਰਹੀ। ਸੋਨਮ ਵਾਂਗਚੁੱਕ ਆ, ਜੇ ਤਾਂ ਉਹ ਭਾਰਤ ਸਰਕਾਰ ਪਹਿਲਾਂ ਤੋਂ ਉਹਦੀਆਂ ਤਾਰੀਫਾਂ ਕਰਦੀ ਸੀਗੀ, ਹੈ ਨਾ, ਕੋਈ ਇੰਟਰਨੈਸ਼ਨਲ ਲੈਵਲ ਦਾ ਇੱਕ ਮਤਲਬ ਸਾਇੰਟਿਸਟ ਵੀ ਆ, ਗਲੋਬਲ ਵਾਰਮਿੰਗ ਦੇ ਨਾਲ ਸੰਬੰਧਿਤ ਉਹ ਬੰਦਾ ਜਿਹੜਾ ਐਕਟਿਵਿਸਟ ਵੀ ਹੈਗਾ, ਠੀਕ ਆ। ਜਦੋਂ ਉਹਨੇ ਲਦਾਖ ਦੇ ਲੋਕਾਂ ਦੀ ਆਵਾਜ਼ ਚੱਕੀ, ਉਹ ਬੰਦੇ ਨੂੰ ਦੇਸ਼ ਧਰੋਹੀ ਗਰਦਾਨਤਾ, ਠੀਕ ਆ, ਕਿ ਉਹ ਪਾਕਿਸਤਾਨ ਗਿਆ, ਜਦ ਕਿ ਪਾਕਿਸਤਾਨ ਦੇ ਵਿੱਚ ਗਲੋਬਲ ਵਾਰਮਿੰਗ ਤੇ ਇੱਕ ਇੰਟਰਨੈਸ਼ਨਲ ਕਾਨਫਰੰਸ ਹੋਈ, ਉਹਦੇ 'ਚ ਮਤਲਬ ਇੱਕ ਐਕਟਿਵਿਸਟ ਦੇ ਤੌਰ ਤੇ ਗਿਆ ਹੈਗਾ। ਉਸ ਉਹਦੀ ਉਸ ਕਾਰਵਾਈ ਨੂੰ ਦੇਸ਼ ਵਿਰੋਧੀ ਕਾਰਵਾਈ ਗਰਦਾਨ ਕੇ ਜਿਹੜਾ ਹੈਗਾ ਉੱਤੇ ਤਰ੍ਹਾਂ ਤਰ੍ਹਾਂ ਦੇ ਦੋਸ਼ ਲਾ ਕੇ ਉਹਨੂੰ ਜਿਹੜਾ ਜੇਲ੍ਹਾਂ 'ਚ ਜੇਲ੍ਹ 'ਚ ਸੁੱਟ ਦਿੱਤਾ ਗਿਆ। ਤੋ ਇਹ ਜਿਹੜੀਆਂ ਸਰਕਾਰਾਂ, ਭਾਵੇਂ ਸੂਬਾ ਸਰਕਾਰਾਂ ਨੇ, ਭਾਵੇਂ ਇਸ ਮੁਲਕ ਦੀ ਕੇਂਦਰ ਸਰਕਾਰ ਹੈਗੀ, ਇਹ ਪਹਿ ਇਹ ਤੇ ਪਹਿਲੀਆਂ ਵੀ ਜਿਹੜੇ ਇਹਨਾਂ ਦੇ ਸਿਆਸੀ ਵਿਰੋਧੀ ਹੈਗੇ ਆ, ਉਹਨਾਂ ਨੂੰ ਲਗਾਤਾਰ ਜੇਲ੍ਹਾਂ ਦੇ ਵਿੱਚ ਜਿਹੜਾ ਹੈਗਾ ਸਾੜਿਆ ਜਾ ਰਿਹਾ, ਤੇ ਇਹ ਸਰਕਾਰ ਤਾਂ ਲਗਾਤਾਰ ਜਿਹੜੇ ਜ਼ਬਰ ਦੇ ਹੱਦ ਬੰਨੇ ਜਿਹੜੇ ਆ ਉਹ ਟੱਪ ਚੁੱਕੀ ਹੈਗੀ ਆ। ਹੁਣ ਦਵਿੰਦਰਪਾਲ ਭੁੱਲਰ ਹੋਰਾਂ ਦੇ ਮਾਮਲੇ ਦੇ ਵਿੱਚ, ਗੁਰਦੀਪ ਸਿੰਘ ਖਹਿਰੇ ਹੋਰਾਂ ਦੇ ਮਾਮਲੇ ਦੇ ਵਿੱਚ, ਗੁਰੂ ਨਾਨਕ ਦੇਵ ਜੀ ਦੇ ਸਾਢੇ ਪੰਜ ਸੌ ਸਾਲਾ ਜਨਮ ਦਿਹਾੜੇ ਤੇ ਇਹਨਾਂ ਨੂੰ ਰਿਹਾ ਕਰਨ ਦਾ ਨੋਟੀਫਿਕੇਸ਼ਨ ਕੇਂਦਰ ਸਰਕਾਰ ਕਰ ਚੁੱਕੀ ਆ, ਇਹਦੇ ਬਾਵਜੂਦ ਵੀ ਜਿਹੜੇ ਜੇਲ੍ਹਾਂ 'ਚ ਉਹ ਨਹੀਂ ਛੱਡੇ ਗਏ। ਤੇ ਜਿਹੜੀ ਇਹ ਲਗਾਤਾਰ ਵਧੀਕੀ ਹੋ ਰਹੀ ਆ, ਇਹਦੇ ਖਿਲਾਫ ਆਵਾਜ਼ ਅਸੀਂ ਜਿਹੜੀ ਬੁਲੰਦ ਆ ਉਹ ਕਰ ਰਹੇ ਹੈਗੇ।
ਉਹ ਇੱਕ ਗੱਲ ਦਾ ਤਰਕ ਇਹ ਵੀ ਦਿੰਦੇ ਨੇ ਕਿ ਜੇ ਇਹ ਲੋਕ ਬਾਹਰ ਆਉਂਦੇ ਨੇ ਤਾਂ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਵੇਗੀ। ਤੁਸੀਂ ਇਹਨੂੰ ਕੀ ਮੰਨਦੇ?
ਦੇਖੋ, ਲਾ ਐਂਡ ਆਰਡਰ ਤਾਂ ਸਟੇਟ ਦੀ ਰਿਸਪੌਂਸਿਬਿਲਟੀ ਹੈ ਨਾ। ਮੰਨ ਲਓ ਹੁਣ ਤੁਹਾਨੂੰ ਕੋਈ ਧਮਕੀ ਦੇਵੇ ਜਾਂ ਮੈਨੂੰ ਕੋਈ ਧਮਕੀ ਦੇਵੇ ਕਿ ਤੈਨੂੰ ਮੈਂ ਮਾਰ ਦੇਣਾ ਹੈਗਾ, ਜਾਂ ਕਿਸੇ ਬੰਦੇ ਨੂੰ ਕੋਈ ਧਮਕੀ ਦੇਵੇ, ਤੇ ਜਦੋਂ ਉਹ ਬੰਦਾ ਦਰਖਾਸਤ ਦੇ ਦੇ ਦਿੰਦਾ ਜਾ ਕੇ, ਤੇ ਪੁਲਿਸ ਕੀ ਕਰਦੀ? ਉਹ ਬੰਦੇ ਨੂੰ ਚੱਕ ਕੇ ਜੇਲ੍ਹ 'ਚ ਸੁੱਟ ਦਿੰਦੀ ਹੈਗੀ।
ਜਦੋਂ ਕੋਈ ਬੰਦਾ ਕੋਈ ਐਕਟ ਕਰੂਗਾ ਤਾਂ ਹੀ ਹੋਊਗਾ ਨਾ ਕੁਛ। ਜੇ ਤੁਸੀਂ ਬੰਦੇ ਨੂੰ ਇਹ ਇਹ ਕਿੱਧਰ ਦਾ ਨਿਆਂ ਹੈਗਾ ਵੀ ਵੀ ਬਾਹਰ ਆਉਣ ਤੇ ਖਤਰਾ ਹੋ ਜਾਊਗਾ, ਤੇ ਬਾਹਰ ਮਾਹੌਲ ਠੀਕ ਰੱਖਣ ਦੀ ਜ਼ਿੰਮੇਵਾਰੀ ਤਾਂ ਜਿਹੜੀ ਹੈਗੀ ਆ ਸਟੇਟ ਦੀ ਹੈ ਨਾ। ਜਿਹੜਾ ਕੋਈ ਬੰਦਾ ਜੇਲ੍ਹ 'ਚ ਆ ਉਹਦੀ ਜ਼ਿੰਮੇਵਾਰੀ ਥੋੜ੍ਹਾ ਹੈਗੀ ਆ। ਜੇ ਤੁਸੀਂ ਹੁਣ ਮੰਨ ਲਓ ਆਪਾਂ ਜਗਤਾਰ ਸਿੰਘ ਹਵਾਰੇ ਦੀ ਗੱਲ ਕਰ ਲਈਏ ਵੀ ਸੱਠ ਪੈਂਹਠ ਪਿੰਡਾਂ ਦੀਆਂ ਪੰਚਾਇਤਾਂ ਨੇ ਪੰਚਾਇਤਨਾਮੇ ਲਿਖ ਕੇ ਦਿੱਤੇ ਹੋਏ ਵੀ ਇਹਨੂੰ ਘੱਟੋ ਘੱਟ ਪੈਰੋਲ ਤਾਂ ਜਿਹੜੀ ਹੈਗੀ ਤੁਸੀਂ ਦਿਓ, ਪੈਰੋਲ ਵੀ ਜਿਹੜੀ ਨਹੀਂ ਦਿੱਤੀ ਜਾ ਰਹੀਗੀ, ਠੀਕ ਆ। ਤੋ ਸਰਕਾਰ ਜੇ ਕੋਈ ਬੰਦਾ ਬਾਹਰ ਆ ਕੇ ਕੋਈ ਅਪਰਾਧ ਕਰੂਗਾ ਉਹਦੇ ਵਾਸਤੇ ਫਿਰ ਕਾਨੂੰਨ ਹੈਗਾ ਨਾ, ਠੀਕ ਆ, ਉਹਦੇ ਵਾਸਤੇ ਤੁਸੀਂ ਨਵਾਂ ਉਹ 'ਤੇ ਕੇਸ ਦਰਜ ਕਰ ਸਕਦੇ ਹੋਵੋਗੇ ਨਾ। ਇਸ ਇਹ ਗੱਲ ਕਹਿ ਕੇ ਕਿ ਵੀ ਬਾਹਰ ਆ ਕੇ ਆ ਹੋ ਜਾਊਗਾ, ਇੰਨੀ ਗੱਲ ਤੇ ਇਹਦਾ ਕੋਈ ਆਧਾਰ ਤਾਂ ਦਿਓਗੇ ਨਾ। ਕਿਸ ਆਧਾਰ ਤੇ? ਉਹ ਅੰਦਰ ਬੈਠਾ ਕੋਈ ਇੱਦਾਂ ਦੀਆਂ ਕਾਰਵਾਈਆਂ ਦੀ ਤਿਆਰੀ ਕਰ ਰਿਹਾ, ਬਾਹਰ ਬੈਠੇ ਲੋਕਾਂ ਨੂੰ ਭੜਕਾ, ਕਿਸ ਆਧਾਰ ਤੇ ਤੁਸੀਂ ਬੰਦੇ ਨੂੰ ਬਿਨਾਂ ਵਜ੍ਹਾ ਅੰਦਰ ਰੱਖਿਆ ਹੋਇਆ? ਇਹਦੀ ਸਰਕਾਰ ਦੇ ਕੋਲੇ ਕੋਈ ਦਲੀਲ ਨਹੀਂ ਹੈ। ਸਿਰਫ ਤੇ ਸਿਰਫ ਸਰਕਾਰ ਜਿਹੜੀ ਹੈਗੀ ਆ ਉਹ ਬਿਲਕੁਲ ਜਿਹੜਾ ਉਹਦਾ ਏਜੰਡਾ ਹੈਗਾ ਉਹ ਘੱਟ ਗਿਣਤੀਆਂ ਨੇ ਭਾਵੇਂ ਇਸ ਮੁਲਕ ਦੀਆਂ, ਭਾਵੇਂ ਉਹ ਜਿਹੜੇ ਆਰ ਐਸ ਐਸ ਦੀ ਜਿਹੜੀ ਸਰਕਾਰ ਹੈਗੀ, ਜਿਹੜਾ ਉਹਦਾ ਏਜੰਡਾ ਹੈਗਾ ਇਸ ਮੁਲਕ ਨੂੰ ਹਿੰਦੀ ਹਿੰਦੂ ਹਿੰਦੁਸਤਾਨ ਬਣਾਉਣ ਦਾ, ਜਿਹੜੇ ਉਹਦੇ ਏਜੰਡੇ ਨਾਲ ਨਹੀਂ ਸਹਿਮਤ ਗੇ ਉਹਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਜਿਹੜੀ ਸਿੱਟ ਰਹੀ ਹੈਗੀ ਆ। ਔਰ ਉਸ ਮਾਮਲੇ ਦੇ ਵਿੱਚ ਕੋਈ ਸਰਕਾਰ ਕਿਸੇ ਤਰ੍ਹਾਂ ਦਾ ਕੋਈ ਗਰਾਊਂਡ ਨਹੀਂ ਦੇ ਰਹੀਗੀ, ਆਪਦੇ ਹੀ ਬਣਾਏ ਕਾਨੂੰਨਾਂ ਦੀਆਂ ਧੱਜੀਆਂ ਜਿਹੜੀ ਹੈਗੀ ਆ ਉਹ ਉਡਾ ਰਹੀ ਹੈਗੀ ਆ। ਬਹੁਤ ਸਾਰੇ ਬੰਦਿਆਂ ਨੂੰ ਅਰਬਨ ਨਕਸਲ ਕਹਿ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ ਹੋਇਆ, ਬਹੁਤ ਸਾਰੇ ਬੰਦਿਆਂ ਨੂੰ ਇਹ ਕਹਿ ਕੇ ਕਿ ਉਹਨਾਂ ਦਾ ਮਾਓਵਾਦੀਆਂ ਨਾਲ ਸੰਬੰਧ ਆ, ਇਹ ਮਾਓਵਾਦੀ ਜਿਹੜੀ ਪਾਰਟੀ ਦੇ ਨਾਲ ਜਿਹੜੇ ਹੈਗੇ ਜੁੜੇ ਹੋਏ ਆ। ਜਦ ਕਿ ਸੁਪਰੀਮ ਕੋਰਟ ਨੇ ਇੱਕ ਕੇਸ ਦੇ ਵਿੱਚ ਕਿਹਾ ਹੋਇਆ ਕਿ ਕੋਈ ਬੰਦਾ ਮਾਓਵਾਦੀ ਪਾਰਟੀ ਨਾਲ ਜਾਂ ਕਿਸੇ ਹੋਰ ਬੈਂਡ ਪਾਰਟੀ ਜਾਂ ਬੈਂਡ ਸੰਗਠਨ ਦਾ ਮੈਂਬਰ ਆ, ਸਿਰਫ ਮੈਂਬਰ ਹੋਣ ਤੇ ਅਪਰਾਧੀ ਨਹੀਂ ਬਣ ਜਾਂਦਾ ਜਿੰਨਾ ਸਮਾਂ ਕੋਈ ਉਹ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕਰਦਾ ਜਿਹਨੂੰ ਕਾਨੂੰਨ ਅਪਰਾਧ ਮੰਨਦਾ ਹੋਵੇ। ਇਸ ਕਰਕੇ ਸਿਰਫ ਇਸੇ ਕਰਕੇ ਬੰਦੇ ਨੂੰ ਜੇਲ੍ਹ 'ਚ ਬਿਠਾਈ ਰੱਖਣਾ ਕਿ ਬਾਹਰ ਆ ਕੇ ਐ ਕਰ ਦੇਣਗੇ, ਇਹ ਬਹੁਤ ਥੋਥੀ ਜਿਹੜੀ ਹੈਗੀ ਆ ਦਲੀਲ ਹੈਗੀ ਆ। ਇਹ ਸਰਕਾਰ ਆਪਣੇ ਧੱਕੇ ਨੂੰ ਜਾਇਜ਼ ਠਹਿਰਾਉਣ ਵਾਸਤੇ ਇਸ ਤਰ੍ਹਾਂ ਦੀਆਂ ਦਲੀਲਾਂ ਜਿਹੜੀਆਂ ਨੇ ਉਹ ਦੇ ਰਹੀ ਹੈਗੀ ਆ।
ਬਲਵੰਤ ਸਿੰਘ ਰਾਜੋਆਣਾ ਦਾ ਮਾਮਲਾ ਹੋਇਆ ਤਾਂ ਉਸ ਤੇ ਅਮਿਤ ਸ਼ਾਹ ਇੱਕ ਕਮੈਂਟ ਕਰਦੇ ਨੇ ਕਿ ਇਹਨਾਂ ਲੋਕਾਂ ਨੂੰ ਆਪਣੇ ਕੀਤੇ ਤੇ ਪਛਤਾਵਾ ਨਹੀਂ, ਜੇ ਕੀਤੇ ਤੇ ਪਛਤਾਵਾ ਹੁੰਦਾ ਤਾਂ ਕੋਈ ਸੋਚਿਆ ਜਾ ਸਕਦਾ। ਕੀ ਇਸ ਆਧਾਰ ਤੇ ਬੰਦੇ ਨੂੰ ਬਾਹਰ ਨਹੀਂ ਕੱਢਿਆ ਜਾਣਾ ਚਾਹੀਦਾ?
ਕੀ ਇਸ ਮੁਲਕ ਦਾ ਜਿਹੜਾ ਰਾਜ ਪ੍ਰਬੰਧ ਆ ਉਹ ਇਹ ਦਾਅਵਾ ਕਰਦੇ ਕਿ ਅਸੀਂ ਕਾਨੂੰਨ ਮੁਤਾਬਕ ਚਲਾਉਣੇ ਆ, ਪਛਤਾਵਾ ਕਰਾਉਣਾ ਕਿਹੜਾ ਕਾਨੂੰਨ ਆ? ਇਹ ਕਿਹੜੇ ਕਾਨੂੰਨ 'ਚ ਲਿਖਿਆ ਹੋਇਆ? ਜਦੋਂ ਤੁਸੀਂ ਬੰਦੇ ਨੂੰ ਉਮਰ ਕੈਦ ਦੀ ਸਜ਼ਾ ਦੇਤੀ, ਬੰਦੇ ਤੀਹ ਤੀਹ ਸਾਲ ਤੋਂ ਜੇਲ੍ਹਾਂ ਦੇ ਵਿੱਚ ਨੇ, ਕੋਈ ਸੱਤ ਸਾਲ ਕੱਟ ਕੇ ਆ ਜਾਂਦਾ, ਕੋਈ ਚੌਦਾਂ ਸਾਲ ਕੱਟ ਕੇ ਆ ਜਾਂਦਾ, ਕੋਈ ਵੀਹ ਸਾਲ ਕੱਟ ਕੇ ਆ ਜਾਂਦਾ। ਜਿਵੇਂ ਕਹ ਕਿ ਪੁਲਿਸ ਵਾਲਿਆਂ ਨੇ ਜੇ ਨਜਾਇਜ਼ ਬੰਦੇ ਮਾਰੇ ਆ ਉਹਨਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਹੋਈਆਂ, ਜੇ ਉਹ ਤਿੰਨ ਤਿੰਨ ਸਾਲ ਚਾਰ ਚਾਰ ਸਾਲ ਬਾਅਦ ਜੇਲ੍ਹ 'ਚ ਆ ਗਏ, ਜੇਲ੍ਹ ਤੋਂ ਬਾਹਰ ਆ ਗਏ ਆ, ਠੀਕ ਆ, ਤੇ ਹੁਣ ਤੁਸੀਂ ਕਿਸੇ ਬੰਦੇ ਨੂੰ ਤੀਹ ਸਾਲ ਤੋਂ ਜੇਲ੍ਹ 'ਚ ਰੱਖਿਆ ਹੋਇਆ ਤੇ ਫਿਰ ਤੁਸੀਂ ਕਹਿੰਦੇ ਕਿ ਉਹਨੂੰ ਪਛਤਾਵਾ ਨਹੀਂ। ਪਛਤਾਵਾ ਕਿਹੜੇ ਕਾਨੂੰਨ ਦੀ ਕਿਤਾਬ 'ਚ ਹੈਗਾ?
ਕਿਸੇ ਕਾਨੂੰਨ ਦੀ ਕਿਤਾਬ 'ਚ ਹੈਗਾ? ਆਪਾਂ ਸਾਰੇ ਮਤਲਬ ਆਪਣੇ ਤੇ ਜਿੰਨੇ ਕਾਰਕੁਨਾਂ ਕੇਸ ਚੱਲਦੇ ਹੈਗੇ ਆ, ਕਈਆਂ ਕੇਸਾਂ 'ਚ ਸਜ਼ਾ ਹੁੰਦੀ ਹੈ, ਕਿਸੇ 'ਚ ਘੱਟ ਹੁੰਦੀ ਜਾਂ ਵੱਧ ਹੁੰਦੀ ਜਾਂ ਬਰੀ ਹੁੰਦੇ ਆ, ਕੀ ਇਸ ਕਹਿ ਇਸ ਗੱਲ ਤੇ ਇੱਕ ਸਰਕਾਰ ਛੱਡ ਦਿੰਦੀ ਹੈਗੀ ਵੀ ਤੈਨੂੰ ਪਛਤਾਵਾ ਹੈਗਾ ਕਿ ਨਹੀਂ ਪਛਤਾਵਾ? ਅਦਾਲਤਾਂ ਇਸ ਗੱਲ ਤੇ ਛੱਡ ਦਿੰਦੀਆਂ ਨੇ। ਤੇ ਇਹ ਅਮਿਤ ਸ਼ਾਹ ਦੀ ਬੜੀ ਬੇਹੂਦਾ ਕਿਸਮ ਦੀ ਜਿਹੜੀ ਹੈਗੀ ਆ ਉਹ ਦਲੀਲ ਆ। ਜੋ ਉਹਨਾਂ ਨੇ ਕੀਤਾ ਉਹਦੀ ਸਜ਼ਾ ਤੁਸੀਂ ਉਹਨੂੰ ਦੇਤੀ, ਜਦੋਂ ਸਜ਼ਾ ਪੂਰੀ ਕਰਤੀ ਉਹਨਾਂ ਨੂੰ ਰਿਹਾ ਕਰੋ, ਉਹਨੂੰ ਜੇਲ੍ਹ 'ਚ ਰੱਖਣ ਦਾ ਮਤਲਬ ਕੀ ਬਣਦਾ ਹੈਗਾ?
ਤੁਹਾਡੇ ਤੇ ਇੱਕ ਲਗਾਤਾਰ ਇਹ ਟਾਰਗੇਟ ਕੀਤਾ ਜਾਂਦਾ ਹੈ ਕਿ ਕਾਮਰੇਡ ਨੇ, ਸਿੱਖ ਵਿਰੋਧੀ ਨੇ, ਇਹ ਨੇ। ਤੁਸੀਂ ਹੁਣ ਜਾ ਰਹੇ ਹੋ ਉਹਨਾਂ ਦੀ ਗੱਲ ਕਰਨ ਜਿਹੜੇ ਸਿੱਖ ਕੈਦੀ ਨੇ ਜਿਨ੍ਹਾਂ ਨੇ ਸਜ਼ਾਵਾਂ ਕੱਟੀਆਂ, ਕਿਵੇਂ ਦੇਖਦੇ ਹੋ ਮਤਲਬ ਕਾਮਰੇਡ ਹੋ ਕੇ ਸਿੱਖ ਕੈਦੀਆਂ ਦੀ ਸਪੋਰਟ ਦੇ ਵਿੱਚ?
ਅਸੀਂ ਆਪਣੀ ਸਮਝ ਮੁਤਾਬਕ ਚੱਲਦੇ ਹਾਂ, ਕਿਸੇ ਦੇ ਕਹਿਣ ਨਾ ਕਹਿਣ ਦੇ ਮੁਤਾਬਕ ਨਹੀਂ ਚੱਲਦੇਗੇ। ਇਸ ਮੁਲਕ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਹੀ ਜੇ ਤੁਸੀਂ ਕਮਿਊਨਿਸਟਾਂ ਦੀ ਗੱਲ ਕਰੋ, ਕਮਿਊਨਿਸਟ ਹਰ ਧੱਕੇ ਦੇ ਖਿਲਾਫ ਬੋਲਣ ਵਾਲੇ ਵਿਅਕਤੀ ਨੂੰ ਕਿਹਾ ਜਾਂਦਾ, ਨਿਆਂ ਦੀ ਗੱਲ ਕਰਨ ਵਾਲੇ ਬੰਦੇ ਨੂੰ ਕਿਹਾ ਜਾਂਦਾ, ਜਿਹੜਾ ਕਿਸੇ ਵੀ ਤਰ੍ਹਾਂ ਦਾ ਨਿਆਂ, ਭਾਵੇਂ ਉਹ ਆਰਥਿਕ ਤੌਰ ਤੇ ਕਾਣੀ ਵੰਡਦਾ ਗੱਲ ਹੀ ਹੋਵੇ, ਭਾਵੇਂ ਉਹ ਸਮਾਜਿਕ ਤੌਰ ਤੇ ਵਿਤਕਰੇ ਦਾ ਹੋਵੇ, ਭਾਵੇਂ ਉਹ ਰਾਜਨੀਤਿਕ ਤੌਰ ਤੇ ਵਿਤਕਰੇ ਦਾ ਹੋਵੇ, ਕਿਸੇ ਨਾਲ ਖਿੱਤੇ ਦੇ ਆਧਾਰ ਤੇ, ਕਿਸੇ ਤੇ ਬੋਲੀ ਦੇ ਆਧਾਰ ਤੇ, ਕਿਸੇ ਨਾਲ ਧਰਮ ਦੇ ਆਧਾਰ ਤੇ, ਕਿਸੇ ਵੀ ਤਰ੍ਹਾਂ ਦਾ ਵਿਤਕਰਾ ਹੋਵੇ, ਹਰ ਉਸ ਵਿਤਕਰੇ ਦੇ ਖਿਲਾਫ ਬੋਲਣ ਵਾਲੇ ਬੰਦੇ ਨੂੰ ਜਿਹੜਾ ਹੈਗਾ ਕਮਿਊਨਿਸਟ ਕਿਹਾ ਜਾਂਦਾ ਹੈਗਾ। ਠੀਕ ਹੈ। ਤੇ ਜਿਹੜੇ ਬੰਦਿਆਂ ਨੂੰ ਮਤਲਬ ਸਜ਼ਾਵਾਂ ਦੇਤੀਆਂ, ਸਜ਼ਾਵਾਂ ਪੂਰੀਆਂ ਹੋ ਗਈਆਂ, ਉਹ ਭਾਵੇਂ ਕਿਸੇ ਧਰਮ ਦੇ ਆ, ਕਿਸੇ ਸਿਆਸੀ ਵਿਚਾਰਧਾਰਾ ਦੇ ਆ, ਉਹਨਾਂ ਦੇ ਮਨੁੱਖੀ ਅਧਿਕਾਰ ਤਾਂ ਜਿਹੜੇ ਉਹ ਹੈਗੇ ਆ ਨਾ, ਠੀਕ ਹੈ। ਇਸ ਕਰਕੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਵੇ ਤੇ ਕਮਿਊਨਿਸਟ ਬੋਲਣ ਨਾ, ਇਹ ਤਾਂ ਕਿਸੇ ਵੀ ਤਰੀਕੇ ਨਾਲ ਜਿਹੜਾ ਵਾਜਬ ਨਹੀਂ ਹੈਗਾ ਗਾ। ਤੋ ਇਹ ਇਹ ਜਿਹੜੀਆਂ ਜਿਹੜੇ ਬੰਦੇ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਆ, ਫਲਾਣਾ ਸਿੱਖ ਵਿਰੋਧੀ ਫਲਾਣਾ ਹੈਗਾ, ਉਹ ਸੋਸ਼ਲ ਮੀਡੀਆ ਤੇ ਮਤਲਬ ਬੇਹੂਦਾ ਗੱਲਾਂ ਕਰਨ ਵਾਲੇ ਹੈਗੇ ਆ। ਉਹ ਕੋਈ ਇੱਦਾਂ ਨਹੀਂ ਹੈਗਾ ਕਿ ਉਹ ਕੋਈ ਬਹੁਤ ਵੱਡੇ ਵਿਦਵਾਨ ਨੇ, ਉਹ ਕਿਸੇ ਯੂਨੀਵਰਸਿਟੀ ਦੇ ਸਕਾਲਰ ਨੇ, ਕੋਈ ਪ੍ਰੋਫੈਸਰ ਨੇ। ਸੋਸ਼ਲ ਮੀਡੀਆ ਤੇ ਹਰ ਕੋਈ ਮਤਲਬ ਜਿਹੜਾ ਹੈਗਾ ਉਹ ਕੋਈ ਫੁਰਲੀਆਂ ਛੱਡਦੇ ਰਹਿੰਦੇ ਹੈਗੇ ਆ। ਇਸ ਕਰਕੇ ਉਹਨਾਂ ਗੱਲਾਂ ਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ ਹੈਗਾ। ਜਿੰਨੇ ਬੰਦੇ ਆ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਭਾਵੇਂ ਉਹ ਸਿੱਖ ਕੈਦੀ ਆ, ਭਾਵੇਂ ਉਹ ਉਮਰ ਖਾਲਿਦ ਆ, ਭਾਵੇਂ ਉਹ ਸੋਨਮ ਵਾਂਗਚੁੱਕ ਆ, ਭਾਵੇਂ ਅਰਬਨ ਨਕਸਲ ਕਹਿ ਕੇ ਬੰਦੇ ਜੇਲ੍ਹਾਂ 'ਚ ਸਿੱਟੇ ਹੈਗੇ ਆ, ਭਾਵੇਂ ਲੇਖਕ ਆ, ਪੱਤਰਕਾਰ ਆ, ਜਿੰਦੇ ਵੀ ਮਨੁੱਖੀ ਅਧਿਕਾਰਾਂ ਤੇ ਆ ਦੀ ਉਲੰਘਣਾ ਕੀਤੀ ਹੈ ਇਹ ਸਰਕਾਰ ਨੇ ਤੇ ਜੇਲ੍ਹਾਂ 'ਚ ਸਿੱਟੇ ਆ, ਉਹਨਾਂ ਸਾਰਿਆਂ ਦੀ ਰਿਹਾਈ ਲਈ ਆਵਾਜ਼ ਬੁਲੰਦ ਕਰਨਾ ਸਾਡਾ ਜਿਹੜਾ ਫਰਜ਼ ਆ ਔਰ ਅਸੀਂ ਆਪਣਾ ਫਰਜ਼ ਅਦਾ ਕਰ ਰਹੇ ਹੈਗੇ ਹਾਂ।
ਜੇਕਰ ਪੰਦਰਾਂ ਤਰੀਕ ਨੂੰ ਜਾਣ ਨਾ ਦਿੱਤਾ, ਤੁਸੀਂ ਜਿਵੇਂ ਕਿਹਾ ਕਿ ਸ਼ੰਭੂ ਮੋਰਚਾ, ਫਿਰ ਇੱਥੇ ਬੈਠ ਕੇ ਪ੍ਰਦਰਸ਼ਨ ਕਰੋਗੇ?
ਦੇਖੋ, ਪ੍ਰੋਗਰਾਮ ਇਹ ਹੈਗਾ ਕਿ ਪੰਦਰਾਂ ਤਰੀਕ ਨੂੰ ਜੰਤਰ ਮੰਤਰ ਧਰਨਾ ਲਾ ਕੇ ਪ੍ਰਧਾਨ ਮੰਤਰੀ ਦੇ ਨਾਮ ਮੰਗ ਪੱਤਰ ਦੇਣਾ ਹੈਗਾ।
ਪ੍ਰਦਰਸ਼ਨ।
ਜੇ ਨਹੀਂ ਜਾਣ ਦਿੰਦੇ ਤਾਂ ਇਹ ਜੋ ਹੁਣ ਤੱਕ ਤੈਅ ਹੈਗਾ ਕਿ ਰਾਜਪੁਰੇ ਤੋਂ ਇਕੱਠੇ ਹੋ ਕੇ ਹਜ਼ਾਰਾਂ ਦੀ ਗਿਣਤੀ ਜੋ ਇਕੱਠ ਹੋਊਗਾ, ਮਾਰਚ ਕਰਨਾ, ਸ਼ੰਭੂ ਤੋਂ ਬਾਰਡਰ ਜਿਹੜਾ ਹੈਗਾ ਲੰਘਣਾ ਹੈਗਾ। ਉਹ ਲੰਘਣ ਦਿੰਦੇ ਕਿ ਨਹੀਂ ਲੰਘਣ ਦਿੰਦੇਗੇ ਇਹ ਇਸ ਸਰਕਾਰ ਤੇ ਨਿਰਭਰ ਕਰਦਾ ਹੈਗਾ। ਪਰ ਅਸੀਂ ਇਸ ਆਵਾਜ਼ ਜਿਹੜੀ ਇਸ ਮੁੱਦੇ ਤੇ ਆਪਣੀ ਜਿਹੜੀ ਹੈਗੀ ਆ ਉਹ ਬੁਲੰਦ ਕਰਨੀ ਆ ਔਰ ਅਸੀਂ ਸਮੂਹ ਇਨਸਾਫ ਪਸੰਦ ਲੋਕਾਂ ਨੂੰ, ਸਮੂਹ ਪੰਜਾਬੀਆਂ ਨੂੰ, ਸਮੂਹ ਇਨਸਾਫ ਪਸੰਦ ਲੋਕਾਂ ਨੂੰ ਇਹ ਕਹਿੰਦੇ ਆ ਕਿ ਉਹ ਇਹ ਸਾਰੀਆਂ ਜਿਹੜਾ ਵੀ ਮਤਲਬ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਚੱਲਦੀਆਂ ਨੇ, ਇਹਨਾਂ ਤੋਂ ਉੱਪਰ ਉੱਠ ਕੇ ਇਹ ਦੇਖਣ ਕਿ ਕੀ ਲੋਕਾਂ ਦੇ ਜਿਹੜੇ ਬੰਦੇ ਜੇਲ੍ਹਾਂ 'ਚ ਆ, ਕੀ ਉਹਨਾਂ ਦੇ ਮਨੁੱਖੀ ਅਧਿਕਾਰ ਮਾਰੇ ਜਾ ਰਹੇ ਕਿ ਨਹੀਂ ਮਾਰੇ ਜਾ ਰਹੇ।
ਕੀ ਉਹਨਾਂ ਨੂੰ ਕਿਸੇ ਖਾਸ ਧਰਮ ਜਾਂ ਕਿਸੇ ਖਾਸ ਵਿਚਾਰਧਾਰਾ ਵਾਲੇ ਹੋਣ ਕਰਕੇ ਟਾਰਗੇਟ ਕੀਤਾ ਜਾ ਰਿਹਾ ਕਿ ਨਹੀਂ ਟਾਰਗੇਟ ਕੀਤਾ ਜਾ ਰਿਹਾ? ਕੀ ਕਾਨੂੰਨ ਦੀ ਨਿਗਾਹ 'ਚ ਨਜ਼ਰ 'ਚ ਸਾਰੇ ਬਰਾਬਰ ਹੁੰਦੇ ਆ? ਕੀ ਕਾਨੂੰਨ ਦੀ ਨਿਗਾਹ ਜਿਹੜੀ ਇਸ ਮੁਲਕ ਦੇ ਵਿੱਚ ਕੀ ਸਾਰਿਆਂ ਨੂੰ ਬਰਾਬਰ ਸਮਝ ਰਹੀ ਕਿ ਨਹੀਂ ਸਮਝ ਰਹੀ? ਜੇ ਨਹੀਂ ਬਰਾਬਰ ਸਮਝ ਰਹੀ, ਕਿ ਵਿਤਕਰਾ ਕਰ ਰਹੀ ਆ ਕਿਸੇ ਦੇ ਨਾਲ ਵੀ, ਠੀਕ ਆ, ਤੇ ਉਹਦੇ ਮਨੁੱਖੀ ਅਧਿਕਾਰ ਮਾਰੇ ਜਾ ਰਹੇ ਆ, ਤੇ ਸਾਰਿਆਂ ਨੂੰ ਇਸ ਮਨੁੱਖ ਇਹਦੇ ਇਸ ਜ਼ਬਰ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ। ਇਸ ਪ੍ਰੋਗਰਾਮ ਦਾ ਵੀ ਹਿੱਸਾ ਬਣਨਾ ਚਾਹੀਦਾ ਹੈਗਾ। ਆਪਣੇ ਪੱਧਰ ਤੇ ਵੀ ਜਿਵੇਂ ਵੀ ਕੋਈ ਇਸ ਵਧੀਕੀ ਦੇ ਖਿਲਾਫ ਆਵਾਜ਼ ਉਠਾ ਸਕਦਾ, ਉਹਨੂੰ ਆਵਾਜ਼ ਜਿਹੜੀ ਹੈਗੀ ਆ ਉਹ ਉਠਾਉਣੀ ਚਾਹੀਦੀ ਹੈ ਹੈਗੀ ਆ। ਜੇ ਕਿਸੇ ਦੇ ਨਾਲ ਹੋਰ ਵਾਪਰਿਆ ਹੈਗਾ, ਇਹ ਮੁਲਕ ਦਾ ਰਾਜਨੀਤਿਕ ਪ੍ਰਬੰਧ ਕਿਸੇ ਨੂੰ ਇਹ ਜੇਲ੍ਹਾਂ 'ਚ ਸਾੜ ਰਿਹਾ ਹੈਗਾ, ਤੇ ਇਹ ਇਹ ਨਹੀਂ ਹੈਗਾ ਗਾ ਕਿ ਜਿਵੇਂ ਕਸ਼ਮੀਰ ਦੇ ਵਿੱਚ ਜਦੋਂ ਬਹੁਤ ਸਾਰੇ ਮਾਰੂ ਹਥਿਆਰ ਪ੍ਰਦਰਸ਼ਨਕਾਰੀਆਂ ਤੇ ਇਹਨਾਂ ਨੇ ਚਲਾਏ, ਤਾਂ ਉਦੋਂ ਬਹੁਤ ਸਾਰੇ ਸੁਹਿਰਦ ਲੋਕਾਂ ਨੇ ਕਿਹਾ ਕਿ ਜਦੋਂ ਸਟੇਟ ਕੋ ਆਪਣਾ ਸੰਦ ਬਣਾ ਲੈਂਦੀ ਹੈਗੀ ਆ, ਤਾਂ ਉਹ ਐ ਨਹੀਂ ਵੀ ਸਿਰਫ ਇਹ ਇਹਨਾਂ ਤੇ ਵਰਤਿਆ ਜਾਣਾ ਹੈਗਾ, ਠੀਕ ਆ। ਉਹੀ ਬਾਅਦ ਚ ਸ਼ੰਭੂ ਤੇ ਖਨੌਰੀ ਜਿਹੜਾ ਹੈਗਾ, ਕਿਸਾਨਾਂ ਤੇ ਵੀ ਉਹੀ ਚੀਜ਼ਾਂ ਜਿਹੜੇ ਨੇ ਉਸ ਤਰ੍ਹਾਂ ਦੇ ਵੈਪਨ ਜਿਹੜੇ ਹੈਗੇ ਆ ਉਹ ਉਹ ਵਰਤੇ ਗਏ ਸੀ। ਇਸ ਕਰਕੇ ਜਦੋਂ ਸਰਕਾਰ ਕਿਸੇ ਨੂੰ ਵੀ ਕੁਚਲਣ ਤੇ ਆ ਜੇ, ਤਾਂ ਜਿਹੜੇ ਹੋਰ ਸੰਘਰਸ਼ ਕਰ ਰਹੇ ਲੋਕ ਆ ਉਹਨਾਂ ਨੂੰ ਵੀ ਇਹ ਸਮਝਣਾ ਚਾਹੀਦਾ ਕਿ ਇਹ ਵਾਰੀ ਉਹਨਾਂ ਦੀ ਵੀ ਆ ਸਕਦੀ ਹੈਗੀ ਆ। ਇਸ ਕਰਕੇ ਸਮੁੱਚੇ ਇਨਸਾਫ ਪਸੰਦ ਲੋਕਾਂ ਨੂੰ ਇਸ ਵਿਤਕਰੇ ਦੇ ਖਿਲਾਫ ਜਿਹੜਾ ਮੈਦਾਨ ਦੇ ਵਿੱਚ ਆ ਉਹ ਡਟਣਾ ਚਾਹੀਦਾ ਹੈਗਾ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ।
ਤਾਂ ਗੱਲਬਾਤ ਕੀਤੀ। ਚੌਦਾਂ ਤਰੀਕ ਨੂੰ ਬੰਦੀ ਸਿੰਘਾਂ ਦੀ ਅਗਵਾ ਜਿਹੜੀ ਹੈ ਰਿਹਾਈ ਲਈ ਲੱਗਿਆ ਮੋਰਚਾ, ਕੌਮੀ ਇਨਸਾਫ ਮੋਰਚਾ, ਤੇ ਨਾਲ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਪੰਦਰਾਂ ਤਰੀਕ ਨੂੰ ਪ੍ਰਦਰਸ਼ਨ ਕਰਨ ਦਿੱਲੀ ਜਾ ਰਹੀਆਂ, ਜਿਹਦੀ ਰਵਾਨਗੀ ਚੌਦਾਂ ਤਰੀਕ ਨੂੰ ਹੋਵੇਗੀ ਸ਼ੰਭੂ ਬਾਰਡਰ ਦੇ ਉੱਤੋਂ। ਤਾਂ ਉਹਨਾਂ ਨੇ ਕਿਹਾ ਕਿ ਇਸ ਮੁੱਦੇ ਦੇ ਉੱਤੇ ਸਾਰਿਆਂ ਨੂੰ ਸੁਹਿਰਦ ਹੋ ਕੇ ਜਿਹੜੇ ਕਿਸੇ ਵੀ ਵਿਚਾਰਧਾਰਾ ਦੇ ਵਿਅਕਤੀ ਹੋਣ, ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਉਹਨਾਂ ਦੀ ਜਿਹੜੀ ਸਜ਼ਾ ਮਿਲ ਚੁੱਕੀ ਹੈ ਤੇ ਉਹਨਾਂ ਨੂੰ ਰਿਹਾਈ ਦੇਣੀ ਚਾਹੀਦੀ ਹੈ। ਇਹ ਉਹਨਾਂ ਦੇ ਮਨੁੱਖੀ ਅਧਿਕਾਰਾਂ ਦੇ ਖਿਲਾਫ ਹੈ ਜੇਕਰ ਉਹਨਾਂ ਦੀ ਸਜ਼ਾ ਪੂਰੀ ਹੋਣ ਤੋਂ ਬਾਵਜੂਦ ਵੀ ਉਹਨਾਂ ਨੂੰ ਜੇਲ੍ਹਾਂ ਵਿੱਚ ਰੱਖਿਆ ਜਾਂਦਾ।